ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਸਾਡੀ ਇੰਡਸਟਰੀ ਡਿਵੈਲਪ ਕਰਦੀ ਪਈ ਆ, ਉਹਦੇ ਨਾਲ ਨਾਲ ਕੀ ਆ, ਸਾਡਾ ਇਨਵਾਇਰਨਮੈਂਟ ਵੀ ਇਫੈਕਟ ਹੋ ਰਿਹਾ ਆ। ਪੋਲਿਊਸ਼ਨ ਵੀ ਅੱਜ ਦੀ ਡੇਟ ਦੇ ਵਿੱਚ ਕਾਫੀ ਜ਼ਿਆਦਾ ਇਨਕਰੀਜ਼ ਹੋ ਗਿਆ ਹੋਇਆ ਆ। ਐਂਡ ਇਹਦੇ ਨਾਲ ਨਾਲ ਹੀ ਆਪਾਂ ਕੀ ਦੇਖ ਰਹੇ ਕਿ ਗ੍ਰੀਨਰੀ, ਜਿਹਨੂੰ ਅਸੀਂ ਕਹਿੰਦੇ ਪਲਾਂਟ, ਸਾਡੇ ਲਾਗੇ ਛਾਗੇ ਖਤਮ ਹੋ ਰਹੇ ਆ। ਤੇ ਸਾਡਾ ਜਿਹੜਾ ਮੇਨ ਮੋਟਿਵ ਇਹੀ ਸੀਗਾ ਕਿ ਆਪਾਂ ਆਪਣੇ ਇਨਵਾਇਰਨਮੈਂਟ ਦੇ ਬਚਾਉਣ ਦੇ ਵਿੱਚ ਇੱਕ ਸਟੈਪ ਅੱਗੇ ਫੋਰਵਰਡ ਲਈਏ। ਐਂਡ ਅਸੀਂ ਆਪਣੇ ਸਾਰੇ ਸਟੂਡੈਂਟਸ ਨੂੰ ਇਸ ਵਨ ਮਹੋਤਸਵ ਤੇ ਇੱਕ ਇੱਕ ਪਲਾਂਟ ਜਿਹੜਾ ਵਾ ਅਸੀਂ ਡੋਨੇਟ ਕੀਤਾ। ਸਟੂਡੈਂਟਸ ਨੂੰ ਅਸੀਂ ਬੋਲਿਆ ਕਿ ਤੁਸੀਂ ਇਹ ਪਲਾਂਟ ਆਪਣੇ ਘਰ ਜਾ ਕੇ ਪਲਾਂਟ ਕਰਨਾ ਆ ਐਂਡ ਇੱਕ ਇਹੋ ਜਿਹੀ ਜਗ੍ਹਾ ਦੇ ਉੱਤੇ ਪਲਾਂਟ ਕਰਨਾ ਵਾ ਜਿੱਥੇ ਉਹ ਜਿਹੜਾ ਵਾ ਪੌਦਾ ਜਿਹੜਾ ਉਹ ਗਰੋ ਕਰ ਸਕੇ, ਉਹਨੂੰ ਕੋਈ ਇਫੈਕਟ ਨਾ ਹੋਏ, ਤਾਂ ਕਿ ਜਿਹੜਾ ਸਾਡਾ ਇਨਵਾਇਰਨਮੈਂਟ ਆ ਉਹ ਬਚ ਸਕੇ ਐਂਡ ਜਿਹੜਾ ਪੋਲਿਊਸ਼ਨ ਆ ਉਹ ਵੀ ਥੋੜ੍ਹਾ ਡਿਕਰੀਜ਼ ਹੋ ਸਕੇ। ਮੈਂ ਬਾਕੀ ਸਾਰਿਆਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਹਾਨੂੰ ਸਾਲ ਦੇ ਵਿੱਚ ਦੋ ਪਲਾਂਟਸ ਜ਼ਰੂਰ ਪਲਾਂਟ ਕਰਨੇ ਚਾਹੀਦੇ ਆ, ਜਾਂ ਕੋਈ ਸਪੈਸ਼ਲ ਓਕੇਜਨ ਹੋ ਗਿਆ, ਜਿੱਦਾਂ ਤੁਹਾਡਾ ਬਰਥਡੇ ਆ, ਐਨੀਵਰਸਰੀ ਆ, ਤੁਹਾਨੂੰ ਪਲਾਂਟ ਜ਼ਰੂਰ ਲਗਾਉਣੇ ਚਾਹੀਦੇ ਆ, ਤਾਂ ਕਿ ਜਿਹੜਾ ਸਾਡੀ ਅਪਕਮਿੰਗ ਜਨਰੇਸ਼ਨ ਆ ਜਾਂ ਸਾਡਾ ਆਉਣ ਵਾਲਾ ਟਾਈਮ ਆ ਉਹ ਥੋੜ੍ਹਾ ਸਿਕਿਉਰ ਹੋ ਸਕੇ, ਸਾਡੀ ਇਨਵਾਇਰਨਮੈਂਟ ਬਚ ਸਕੇ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਅੱਜ ਸਟੂਡੈਂਟਸ ਨੂੰ ਜਿਹੜੇ ਪਲਾਂਟਸ
ਕਿੰਨੇ ਪੌਦੇ ਵੰਡੇ ਗਏ ਤੇ ਬੱਚਿਆਂ ਦਾ ਕਿਵੇਂ ਦਾ ਰਿਐਕਸ਼ਨ?
ਆਪਾਂ 150 ਤੋਂ ਉੱਤੇ ਜਿਹੜੇ ਜ਼ਿਆਦਾ ਪੌਦੇ ਅੱਜ ਬੱਚਿਆਂ ਨੂੰ ਵੰਡੇ ਐਂਡ ਸਾਰੇ ਬੱਚੇ ਕਾਫੀ ਜ਼ਿਆਦਾ ਵਧੀਆ, ਸਾਰਿਆਂ ਨੂੰ ਲੱਗਾ ਕਿ ਐਂਡ ਸਾਰਿਆਂ ਨੇ ਬਹੁਤ ਜ਼ਿਆਦਾ ਕਿਹਾ ਕਿ ਹਾਂ ਕਿ ਇਸ ਚੀਜ਼ ਦੀ ਵੀ ਕਾਫੀ ਜ਼ਿਆਦਾ ਨੀਡ ਸੀਗੀ। ਸਾਰੇ ਬੱਚੇ ਕੀ ਕਹਿੰਦੇ ਕਿ ਆਪਾਂ ਸੋਚਦੇ ਹਾਂ ਕਿ ਹਾਂ ਕਿ ਆਪਾਂ ਕੋਈ ਇਹੋ ਜਿਹਾ ਚੀਜ਼ ਕਰੀਏ, ਲੇਕਿਨ ਬੱਚੇ ਕਰ ਨਹੀਂ ਪਏ। ਤੇ ਉਹਨਾਂ ਨੇ ਸਾਡੇ ਇਹ ਜਿਹੜਾ ਸਟੈਪ ਆਪਾਂ ਲਿਆ, ਉਹਨਾਂ ਨੂੰ ਕਾਫੀ ਐਪਰੀਸ਼ੀਏਟ ਕੀਤਾ ਐਂਡ ਸਾਰਿਆਂ ਨੇ ਘਰ ਜਾ ਕੇ ਉਹ ਪਲਾਂਟਸ ਨੂੰ ਪਲਾਂਟ ਵੀ ਕੀਤਾ ਐਂਡ ਸਾਨੂੰ ਫੋਟੋਗ੍ਰਾਫ ਵੀ ਭੇਜਿਆ। ਉਹਨਾਂ ਨੇ ਕਿਹਾ ਕਿ ਆਪਾਂ ਇਹ ਪਲਾਂਟ ਦੀ ਪੂਰੀ ਜਿਹੜੀ ਅੱਗੇ ਉਹਨੂੰ ਵਧਣ ਫੁੱਲਣ ਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਵਾਂਗੇ।